ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਤਾਰਾਂ ਕੁੰਡੇ ਪਾਏ ਸਿਲਾਈ ਤੇ, ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ ਤੇ ਆਪਾਂ ਉਲਟੀ ਸਿਲਾਈ ਬਣਾ ਲਈ ਕੁੰਡੇ ਪਾ ਕੇ। ਤੇ ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਸੌਖਾ ਵੀ ਬਹੁਤ ਹੈ ਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਤੇ ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ subscribe ਤੇ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਲੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਪਿੱਛੇ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਅੱਗੇ ਪੰਜ ਕੁੰਡੇ ਆਪਾਂ ਫਿਰ ਉਲਟੇ ਬਣਾ ਲਵਾਂਗੇ। ਦੋ, ਤਿੰਨ, ਚਾਰ ਤੇ ਪੰਜ। ਤੇ ਆਹ ਵਾਲਾ ਕੁੰਡਾ ਬਣਾ ਲਾਂਗੇ ਜੀ ਆਪਾਂ ਸਿੱਧਾ। ਇਹ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਪੈ ਗਈ ਹੈ ਜੀ। ਤੇ ਹੁਣ ਆਪਾਂ ਦੇਖੋ ਜੀ, ਉਲਟੀ ਸਾਈਡ ਆ ਗਏ ਹਾਂ। ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਉਲਟਾ ਬਣਾ ਲਿਆ ਆ ਸਿੰਪਲ। ਇੱਥੇ ਆਪਾਂ ਵਲ ਪਾਵਾਂਗੇ, ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ। ਆਉਣਾ ਬਣਾਉਣਾ ਆਪਾਂ ਉਹਨਾਂ ਤੇ ਜਿਹੜੇ ਕੁੰਡੇ ਆਪਾਂ ਇੱਧਰੋਂ ਉਲਟੇ ਬਣਾਏ ਆ। ਫਿਰ ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ। ਅਗਲੇ ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ। ਦੋ, ਤਿੰਨ, ਚਾਰ, ਪੰਜ। ਬਣਾਉਣੇ ਤਾਂ ਸਾਰੇ ਉਲਟੇ ਹੀ ਹੈ ਜੀ, ਆਪਾਂ ਸਿੰਪਲ ਬਣਾ ਲੈਣੇ ਆ ਗਹਿਰਾ ਗਹਿਰਾ ਕੁੰਡਾ। ਇਹਨਾਂ ਪੰਜਾਂ ਚੋਂ ਹਾਂ ਆਪਾਂ ਇੱਕ ਕੁੰਡਾ ਇਕੱਲਾ ਬਣਾ ਲਵਾਂਗੇ ਉਲਟਾ। ਇੱਥੇ ਵਲ ਪਾ ਕੇ ਦੋ ਕੁੰਡਿਆਂ ਦਾ ਇੱਕ, ਫਿਰ ਵਲ ਪਾਵਾਂਗੇ, ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਇਸ ਤਰ੍ਹਾਂ ਕਰਕੇ ਆਪਾਂ ਦੂਜੀ ਸਿਲਾਈ ਵੀ ਬਣਾ ਲਈ ਹੈ। ਤੀਜੀ ਸਿਲਾਈ ਬਣਾ ਬਣਾਵਾਂਗੇ ਆਪਾਂ। ਤੀਜੀ ਸਿਲਾਈ ਆਪਾਂ ਦੇਖੋ ਜੀ, ਜਿਹੜੇ ਆਪਾਂ ਕੁੰਡੇ ਬਣਾਏ ਸੀਗੇ ਵਲ ਪਾ ਕੇ ਘਟਾਏ ਵਧਾਏ ਸੀ, ਉਹ ਵੀ ਆਪਾਂ ਇਸ ਤਰ੍ਹਾਂ ਸਿੰਪਲ ਬਣਾ ਲੈਣੇ ਜੀ। ਆਹ ਵਾਲੇ ਪੰਜ ਕੁੰਡੇ ਆ ਜਿਹੜੇ, ਇਹ ਵੀ ਆਪਾਂ ਸਿੱਧੇ ਬਣਾ ਲਾਂਗੇ। ਇਹ ਪੂਰੀ ਸਿਲਾਈ ਆਪਾਂ ਸਿੱਧੀ ਬਣਾਉਣੀ, ਸਿਲਾਈਆਂ ਸਾਰੀਆਂ ਸ ਉਲਟੀਆਂ ਸਿੱਧੀਆਂ ਹੀ ਬਣਨਗੀਆਂ ਜੀ, ਉਲਟੀਆਂ ਤੇ ਉਲਟੀਆਂ, ਸਿੱਧੀਆਂ ਤੇ ਸਿੱਧੀਆਂ। ਪੰਜ ਸੌਰੀ, ਜਦੋਂ ਡਿਜ਼ਾਈਨ ਪੈਣਾ ਉਦੋਂ ਇੱਕ ਫਸਟ ਸਿਲਾਈ ਪੰਜ ਉਲਟੇ ਪਾ ਪੰਜ ਸਿੱਧੇ ਇਸ ਤਰ੍ਹਾਂ ਬਣਨਗੇ ਜੀ।
ਉਲਟੀ ਸਿਲਾਈ ਹੈ, ਉਲਟੀ ਵੀ ਆਪਾਂ ਸਾਰੀ ਇਹ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਆਪਣੀ ਜਿਹੜੀ ਪਹਿਲੀ ਸਿਲਾਈ ਹੈ ਉਹਦੇ 'ਚ ਹੀ ਆਪਣੇ ਪੰਜ ਕੁੰਡੇ ਉਲਟੇ, ਪੰਜ ਸਿੱਧੇ, ਪੰਜ ਉਲਟੇ, ਪੰਜ ਸਿੱਧੇ, ਇਸ ਤਰ੍ਹਾਂ ਬਣਨਗੇ। ਬਾਕੀ ਆਪਣੀਆਂ ਸਾਰੀਆਂ ਸਿਲਾਈਆਂ ਉਲਟੀਆਂ ਸਿੱਧੀਆਂ ਹੀ ਬਣਨਗੀਆਂ ਜੀ। ਅਜੇ ਆਪਾਂ ਚਾਰ ਸਿਲਾਈਆਂ ਬਣਾ ਲਈਆਂ, ਪੰਜਵੀਂ ਸਿਲਾਈ ਆ ਗਈ ਆਪਣੀ। ਹੁਣ ਹੁਣ ਆਪਾਂ ਪਹਿਲਾਂ ਇੱਥੇ ਡਿਜ਼ਾਈਨ ਬਣਾਇਆ, ਇਹ ਆਪਾਂ ਕੁੰਡੇ ਬਣਾ ਲਵਾਂਗੇ ਜੀ ਸਿੱਧੇ, ਪੰਜ ਕੁੰਡੇ ਸਿੱਧੇ ਬਣਾਵਾਂਗੇ ਜੀ। ਜਿਹੜੇ ਆਪਣੇ ਆਹ ਪੰਜ ਕੁੰਡੇ ਆ, ਇਹਨਾਂ ਨੂੰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਇਹ ਉਲਟੇ ਬਣਾ ਲਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ, ਦੋ, ਤਿੰਨ, ਚਾਰ ਤੇ ਪੰਜ ਕੁੰਡੇ ਸਿੱਧੇ। ਪਹਿਲਾਂ ਆਪਾਂ ਇਹ ਉਲਟੇ ਬਣਾਏ ਸੀ, ਹੁਣ ਆਪਣੇ ਇਹ ਸਿੱਧੇ ਹੋ ਗਏ। ਇੱਕ ਕੁੰਡਾ ਤਾਰਾਂਗੇ, ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਕ ਕੁੰਡਾ ਆਪਾਂ ਇਹਨਾਂ ਪੰਜਾਂ ਚੋਂ ਉਲਟਾ ਬਣਾ ਲਵਾਂਗੇ, ਫਿਰ ਵਲ ਪਾ ਕੇ ਦੋਵਾਂ ਦਾ ਇੱਕ, ਫਿਰ ਵਲ ਪਾ ਕੇ ਦੋਵਾਂ ਦਾ ਇੱਕ। ਮਤਲਬ ਜੇ ਆਪਾਂ ਪਹਿਲਾਂ ਆਹ ਸਿਲਾਈ ਬਣਾਈ ਜਦੋਂ ਆਪਣੇ ਪੰਜ ਉਲਟੇ ਪੰਜ ਸਿੱਧੇ, ਤੇ ਹੁਣ ਆਪਣੀਆਂ ਸਿਲਾਈਆਂ ਸਾਰੀਆਂ ਜਿੰਨੀਆਂ ਪੈਣੀਆਂ, ਤਿੰਨ ਚਾਰ ਜਿਹੜੀਆਂ ਪੈਣੀਆਂ, ਉਹ ਉਲਟੀ ਤੇ ਉਲਟੀ ਤੇ ਸਿੱਧੀ ਤੇ ਸਿੱਧੀ, ਇਸੇ ਤਰ੍ਹਾਂ ਹੀ ਬਣਨਗੀਆਂ ਜੀ। ਡਿਜ਼ਾਈਨ ਬਹੁਤ ਸੌਖਾ ਤੇ ਬਹੁਤ ਹੀ ਸੋਹਣਾ ਹੈ ਜੀ, ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਹੁਣ ਆਪਾਂ ਸਿੱਧੇ ਪਾਸੇ ਆ ਗਏ, ਸਿੱਧੇ ਪਾਸੇ ਆਪਾਂ ਇਹ ਕੁੰਡੇ ਸਾਰੇ ਸਿੱਧੇ ਬਣਾ ਲੈਣੇ ਜੀ। ਉਲਟੀ ਸਿਲਾਈ ਆ, ਪੂਰੀ ਉਲਟੀ ਬਣਾਵਾਂਗੇ।
ਚਲੋ ਜੀ, ਇਸ ਤਰ੍ਹਾਂ ਦਾ ਬਣਦਾ ਇਹ ਡਿਜ਼ਾਈਨ, ਇਹ 'ਚ ਘੱਟ ਦਿਖਾਈ ਦਿੰਦਾ। ਤੇ ਆਹ ਦੇਖੋ ਜੀ, ਆਪਾਂ ਇਸ ਇਸ 'ਤੇ ਬਣਾਇਆ, ਦੇਖੋ ਕਿੰਨਾ ਸੋਹਣਾ ਲੱਗਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਦੇਖੋ ਜੀ, ਪੂਰੀ ਕੋਟੀ ਸਵੈਟਰ ਐ ਭਰੀ ਭਰੀ ਲੱਗਦੀ ਡਿਜ਼ਾਈਨ ਨਾਲ। ਤੇ ਜ਼ਰੂਰ ਟਰਾਈ ਕਰਿਓ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਵੱਧ subscribe ਜ਼ਰੂਰ ਕਰਿਓ ਜੀ, ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ, ਤੇ ਸ਼ੇਅਰ ਵੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।